ਮਾਨਯੋਗ ਸੀਐਮ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਈ ਗਈ ਮੁਹਿੰਮ ਤਹਿਤ ਡੀਜੀਪੀ ਪੰਜਾਬ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਸਾਹਿਬ ਦੀ ਨਿਗਰਾਨੀ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਕੋਟ ਈਸੇ ਖਾਂ ਦੇ ਵਿੱਚ ਅਸੀਂ ਪਿੰਡ ਦੌਲੇਵਾਲ ਦੇ ਵਿੱਚ ਅੱਜ 2 ਕਰੋੜ 2 ਲੱਖ ਦੀ ਪ੍ਰਾਪਰਟੀ ਫਰੀਜ਼ ਕਰਾਈ ਆ ਤੇ ਕੋਟ ਈਸੇ ਖਾਂ ਦੇ ਵਿੱਚ ਅਸੀਂ 1.5 ਕਰੋੜ ਦੀ ਪ੍ਰਾਪਰਟੀ ਫਰੀਜ਼ ਕਰਾਈ ਆ। ਇਹ ਟੋਟਲ ਪ੍ਰਾਪਰਟੀ 3.5 ਕਰੋੜ ਦੀ ਜਿਹੜੀ ਅਸੀਂ ਫਰੀਜ਼ ਕਰਾਈ ਆ। ਇਸ ਵਿੱਚ ਜਿਹੜੀ ਦੌਲੇਵਾਲ ਪਿੰਡ ਦੇ ਵਿੱਚ ਪ੍ਰਾਪਰਟੀ ਫਰੀਜ਼ ਕਰਾਈ ਆ, ਇਹ 500 ਗ੍ਰਾਮ ਹੀਰੋਇਨ ਇਹਨਾਂ ਕੋਲ ਰਿਕਵਰ ਹੋਈ ਸੀ। ਉਹਨਾਂ ਦਾ ਅਸੀਂ ਕੇਸ ਬਣਾ ਕੇ ਇਸ ਦੇ ਵਿੱਚ ਦੋਸ਼ੀ ਅਰਸ਼ਦੀਪ ਕਾਲੂ ਤੇ ਦੂਜਾ ਸੁਖਜੀਤ ਸਿੰਘ ਸੁੱਖਾ, ਇਹਨਾਂ ਦਾ ਕੇਸ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨੂੰ ਦਿੱਲੀ ਦੇ ਵਿੱਚ ਭੇਜਿਆ ਸੀ। ਉਹਨਾਂ ਵੱਲੋਂ ਸਾਨੂੰ ਅਪਰੂਵਲ ਮਿਲੀ। ਉਸ ਤੋਂ ਅਪਰੂਵਲ ਤੋਂ ਬਾਅਦ ਅਸੀਂ ਅੱਜ ਇਹਨਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ ਆ ਅੰਡਰ ਸੈਕਸ਼ਨ 68 ਐਫ ਜਿਮਨ 2 ਦੇ ਤਹਿਤ।
ਕਿੰਨੇ ਸਰ, ਕੀ ਕੀ ਰਿਕਵਰੀਜ਼ ਹੋਈਆਂ ਸੀ ਇਹਨਾਂ ਤੋਂ?
ਇਹਨਾਂ ਦੇ ਜਿਹੜਾ ਸੀ ਅਰਸ਼ਦੀਪ ਕਾਲੂ, ਇਸ ਤੇ ਇੱਕ ਪਰਚਾ ਦਰਜ ਆ 500 ਗ੍ਰਾਮ ਹੀਰੋਇਨ ਦਾ। ਜਿਹੜਾ ਸੁਖਜੀਤ ਸੁੱਖਾ, ਇਸ ਤੇ 6 ਪਰਚੇ ਦਰਜ ਨੇ। ਇਸ ਦੇ ਤਹਿਤ ਇਹਨਾਂ ਦਾ ਅਸੀਂ ਕੇਸ ਬਣਾ ਕੇ ਭੇਜਿਆ ਸੀ। ਜਿਹੜੀਆਂ ਇਹਨਾਂ ਨੇ ਨਸ਼ੇ ਦੇ ਕਾਰੋਬਾਰ ਨਾਲ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਸੀ, ਉਹ ਅੱਜ ਅਸੀਂ ਫਰੀਜ਼ ਕੀਤੀਆਂ ਨੇ।
ਸਰ, ਕਿੰਨੀਆਂ ਐਫਆਈਆਰ ਹੋਈਆਂ ਤੇ ਕਿੰਨੇ ਲੋਕ ਗ੍ਰਿਫਤਾਰ ਕੀਤੇ ਜੀ?
ਇਸ ਦੇ ਵਿੱਚ ਟੋਟਲ ਜਿਹੜੇ ਆ ਦੋਸ਼ੀ, ਇਸ ਵਿੱਚ ਅੱਜ ਅਸੀਂ 7 ਜਾਣਿਆਂ ਦੀ ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਆ। ਇਸ ਵਿੱਚ ਜਿਹੜੇ ਦੋ ਦੋਸ਼ੀ ਦੌਲੇਵਾਲ ਪਿੰਡ, ਤੁਹਾਨੂੰ ਪਤਾ ਬਹੁਤ ਹੀ ਮਸ਼ਹੂਰ ਪਿੰਡ ਆ, ਪਹਿਲਾਂ ਵੀ ਅਸੀਂ ਇੱਥੇ 6-7 ਕਰੋੜ ਦੀ ਪ੍ਰਾਪਰਟੀ ਫਰੀਜ਼ ਕਰਾ ਚੁੱਕੇ ਆ। ਅੱਜ ਫੇਰ ਅਸੀਂ 2 ਕਰੋੜ 2 ਲੱਖ ਦੀ ਪ੍ਰਾਪਰਟੀ ਦੌਲੇਵਾਲ ਪਿੰਡ ਦੇ ਵਿੱਚ ਫਰੀਜ਼ ਕਰਾਈ ਆ।
ਸਰ, ਜੇ ਗੱਲ ਕਰ ਲਈਏ ਇਹਨਾਂ ਨਸ਼ਾ ਤਸਕਰਾਂ ਦੀ ਸਰ, ਇਹਨਾਂ ਦੇ ਜਿਹੜੇ ਹੋਰ ਜਿਹੜੀ ਇਮੂਵੇਬਲ ਪ੍ਰਾਪਰਟੀ ਹੋਰ ਕਿਹੜੀਆਂ ਕਿਹੜੀਆਂ ਜਿਹੜੀਆਂ ਨਾਲ ਅਟੈਚ ਨੇ?
ਜਿਹੜਾ ਅਰਸ਼ਦੀਪ ਕਾਲੂ ਆ, ਇਹਦੀਆਂ ਦੋ ਕੋਠੀਆਂ ਨੇ ਤੇ ਸੁਖਜੀਤ ਦੀ ਇੱਕ ਕੋਠੀ ਆ, ਇਹ ਅਸੀਂ ਫਰੀਜ਼ ਕਰਾਈ ਆ। ਜਿਹੜੇ ਸੰਦੀਪ ਸਿੰਘ, ਗੁਰਜੰਟ ਸਿੰਘ, ਗੁਰਚਰਨ ਸਿੰਘ, ਗੁਰਵਿੰਦਰ ਸਿੰਘ, ਇਹਨਾਂ ਦੀਆਂ ਵੀ ਜਿਹੜੀਆਂ ਛੋਟੀਆਂ ਕੋਠੀਆਂ ਜਾਂ ਘਰ ਨੇ, ਉਹ ਸਾਰੇ ਫਰੀਜ਼ ਕਰਵਾਏ ਗਏ ਨੇ।
ਟੋਟਲ ਸਰ, ਇੱਕ ਵਾਰੀ ਫਿਰ ਬਰੀਫ ਕਰ ਦਿਓ, ਕਿੰਨੀ ਅਮਾਉਂਟ ਬਣਦੀ ਸਰ?
ਇਹ ਟੋਟਲ 3.5 ਕਰੋੜ ਰੁਪਈਆ ਜਿਹੜੀ ਆ ਇਹਨਾਂ ਦੀ ਪ੍ਰਾਪਰਟੀ ਬਣਦੀ ਆ ਜੋ ਅਸੀਂ ਫਰੀਜ਼ ਕਰਾਈ ਆ। ਇਸ ਵਿੱਚ 2 ਕਰੋੜ 2 ਲੱਖ ਦੀ ਜਿਹੜੀ ਦੌਲੇਵਾਲ ਦੀ ਆ ਤੇ 1 ਕਰੋੜ 50 ਲੱਖ ਦੀ ਜਿਹੜੀ ਕੋਟ ਈਸੇ ਖਾਂ ਦੇ ਵਿੱਚ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਸੀ, ਉਹ ਅਸੀਂ ਫਰੀਜ਼ ਕਰਾਈਆਂ ਨੇ।
ਸਰ, ਜਿਹੜੇ ਹੁਣ ਵੀ ਜਿਹੜੀਆਂ ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਮੈਸੇਜ ਜਿਹੜਾ ਦੇਣਾ ਚਾਹੁੰਦੇ?
ਦੇਖੋ, ਸੀਐਮ ਸਾਹਿਬ ਵੱਲੋਂ ਜਿਹੜੀ ਸਰਕਾਰ ਵੱਲੋਂ ਚਲਾਈ ਗਈ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੇ ਤਹਿਤ ਅਸੀਂ ਬਹੁਤ ਹੀ ਵੱਡੇ ਪੱਧਰ ਤੇ ਜੰਗ ਛਿੜੀ ਹੋਈ ਆ ਤੇ ਜਿਹੜੀ ਸਾਡੀ ਸਬ ਡਿਵੀਜ਼ਨ ਧਰਮਕੋਟ ਜਾਂ ਮੋਗਾ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ। ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰਕੇ ਇਹਨਾਂ ਤੇ ਪਰਚੇ ਵੀ ਦਿੱਤੇ ਗਏ ਨੇ ਤੇ ਹੁਣ ਕਾਫੀ ਹੱਦ ਤੱਕ ਇਹਨਾਂ ਤੇ ਠੱਲ ਪਈ ਹੋਈ ਆ ਤੇ ਜਿਹੜਾ ਬੰਦਿਆਂ ਨੇ ਨਸ਼ਾ ਵੇਚ ਕੇ ਨਸ਼ੇ ਨਾਲ ਇਹ ਪ੍ਰਾਪਰਟੀਆਂ ਬਣਾਈਆਂ ਤੇ ਉਹ ਅਸੀਂ ਉਹ ਵੀ ਫਰੀਜ਼ ਕਰਾ ਰਹੇ ਹਾਂ ਵੀ ਕੱਲ੍ਹ ਨੂੰ ਕੋਈ ਇਹਨਾਂ ਨੂੰ ਲੋਕਾਂ ਨੂੰ ਡਰ ਹੋਵੇ ਤੇ ਇਹ ਆਪਣੀ ਇਸ ਨਸ਼ੇ ਨਾਲ ਕੋਈ ਵੀ ਪ੍ਰਾਪਰਟੀ ਨਾ ਬਣਾ ਸਕਣ।
ਬੁਲਡੋਜ਼ਰ ਐਕਟੀਵਿਟੀ ਸਰ ਦੇਖਣ ਨੂੰ ਮਿਲ ਸਕਦੀਆਂ ਆਉਣ ਵਾਲੇ ਦਿਨਾਂ 'ਚ?
ਉਹ ਦੇਖੋ, ਉਹ ਵੀ ਅਸੀਂ ਜਲਦੀ ਜਿਨ੍ਹਾਂ ਨੇ ਇਸ ਨਸ਼ੇ ਦੇ ਨਾਲ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਤੇ ਵੀ ਬੁਲਡੋਜ਼ਰ ਕਾਰਵਾਈ ਵੀ ਦੇਖਣ ਨੂੰ ਮਿਲੂਗੀ।